ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਸੋਨੂੰ ਰੰਧਾਵਾ Dairy Farm ਪਿੰਡ ਜੈਤੋ ਸਰਜਾ ਵਿਖੇ ਪਹੁੰਚਣ ਤੇ ਕੈਮਰਾਮੈਨ ਸਾਹਿਬ ਤੁਹਾਡਾ ਦਿਲੋਂ ਧੰਨਵਾਦ ਆ ਵੀਰ ਜੀ। ਅੱਜ ਵੀਰ ਜੀ ਜਿਹੜੇ ਸਾਡੇ ਰੰਧਾਵਾ Dairy Farm ਨਾਲ ਪਿਆਰ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਜਿਹੜੇ ਵੀਰ ਸਾਡੇ ਨਾਲ ਪਿਆਰ ਕਰਦੇ ਤੇ ਅਸੀਂ ਇਹੋ ਜਿਹੀਆਂ ਰੂਹਾਂ ਤੁਹਾਡੇ ਲਈ ਲਿਆ ਕੇ ਦਰਸ਼ਨ ਕਰਾਉਂਦੇ ਆ ਇਹੋ ਜਿਹੀਆਂ ਚੀਜ਼ਾਂ ਦੇ ਭਾਜੀ। ਓ ਰਾਜੂ, ਉਹ ਕੱਟੀ ਡਿੰਗਰੋਂ ਹਟਾ ਓਏ। ਤੇ ਵੀਰ ਜੀ ਆਪਣੇ ਕੋਲ ਅਜੇ ਨੀਲੀ ਰਾਵੀ ਦਾ ਡਾਇਮੰਡ ਪੀਸ ਆਇਆ ਵਾ ਤੇ ਆਪ ਵੀ ਇਹ ਡਾਇਮੰਡ ਸਾਹਣ ਦੀ, ਡਾਇਮੰਡ ਹਰੀਕੇ ਵਾਲਾ। ਲਈ ਤੇ ਆਪਾਂ ਰਾਜਸਥਾਨੋਂ ਝੋਟੀ ਆ, ਪਰ ਵੀਰ ਜੀ ਉਹਨਾਂ ਦੇ ਦੱਸਣ ਮੁਤਾਬਕ ਡਾਇਮੰਡ ਹਰੀਕੇ ਸਾਹਣ ਜਿਹੜਾ ਵਾ, ਉਹ ਡਾਇਮੰਡ ਸਾਹਣ ਦੀ ਇਹ ਝੋਟੀ ਆ। ਅੱਖ ਵੇਖ ਲਓ ਗੁਲਾਬੀ ਧਾਰੀ ਵਾਲੀ, ਚਾਰੇ ਪੈਰ ਧੋਤੇ, ਬੱਗੀ ਨਾਸ, ਪਿਓਰ ਨੀਲੀ ਰਾਵੀ ਝੋਟੀ ਵੀਰ ਜੀ, ਮਾਲਕ ਦੀ ਕਿਰਪਾ ਸਦਕਾ ਦੋ ਦੰਦ ਮੂੰਹ ਤੋਂ। ਝੋਟੀ ਕੋ ਦੁੱਧ ਭਾਜੀ, ਉਧਰ ਲੈ ਜਾ, ਉਧਰ ਲੈ ਜਾ, ਉਧਰ। ਦੁੱਧ ਭਾਜੀ ਝੋਟੀ ਕੋ ਐਸ ਵੇਲੇ ਹੁਣ 12 ਤੋਂ 13 ਕਿਲੋ ਆ। ਅਸੀਂ ਭਾਜੀ ਦੁੱਧ ਮਾਲਕ ਦੀ ਕਿਰਪਾ ਨਾਲ 15 ਕਿਲੋ ਚਵਾ ਕੇ ਵੀ ਦੇ ਦਾਂਗੇ ਇਹ ਕੱਟੀ ਕੋ। ਬਾਕੀ ਭਾਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਵੀਰਾਂ ਨੂੰ। ਪਿੰਡ ਭਾਜੀ ਆਪਣਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਆਓ ਤੁਹਾਨੂੰ ਝੋਟੀ ਤੋਰ ਕੇ ਵਿਖਾਲਦੇ ਹੋਏ ਵੀਰ ਜੀ ਹੁਣ ਵਿਖਾਈਏ ਮਾਲਕ ਦੀ ਕਿਰਪਾ ਦੇ ਨਾਲ। ਵੇਖੋ ਡਾਇਮੰਡ ਸਾਹਣ ਦੀ ਝੋਟੀ, ਦੇਖੋ ਭਾਜੀ ਨੀਲੀ ਰਾਵੀ ਝੋਟੀ। ਵੇਖੋ ਵੀਰ ਜੀ, ਵੇਖੋ ਥਣ ਲੇਵਾ ਆਂਹਦੀ ਵੀ ਮੈਨੂੰ ਹੀ ਲੱਗਾ ਜੇ। ਥਣ ਮਾਲਕ ਦੀ ਕਿਰਪਾ ਦੇ ਨਾਲ, ਲੱਤਾਂ ਦੇ ਨਿਸ਼ਾਨ, ਸਾਰੀ ਟੌਪ ਦੀ ਚੀਜ਼ ਆ ਜੀ। ਮਾਲਕ ਦੀ ਕਿਰਪਾ ਨਾਲ ਵੱਡੀ ਵੇਖ ਲਓ ਝੋਟੀ, ਪਿੱਠ ਪੁੜਾ ਵੇਖ ਲਓ, ਬਿਊਟੀ ਅੰਗ ਵੇਖ ਲਓ, ਪੂਛ ਵੇਖ ਲਓ ਭਾਜੀ, ਡਾਂ ਵੇਖੋ, ਥਣ ਵੇਖ ਲਓ, ਇੱਕ ਵਾਈਟ ਚਿੱਟਾ। ਜਿੰਨੀਆਂ ਭਾਜੀ ਨਿਸ਼ਾਨੀਆਂ ਚਾਹੀਦੀਆਂ ਉਹਦੇ ਤੋਂ ਵੀ ਜ਼ਿਆਦਾ ਜੇ। ਵੇਖੋ ਭਾਜੀ ਝੋਟੀ, ਮਾਲਕ ਦੀ ਕਿਰਪਾ ਨਾਲ ਥਣ ਲੇਵਾ ਚੈੱਕ ਕਰੋ ਭਾਜੀ ਝੋਟੀ ਦਾ। ਦੇਖੋ ਵੀਰ ਜੀ।